ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ ਤੇ ਆਜੋ ਪੁੱਛਦੇ ਆ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਡਾਕਟਰ ਸਾਹਿਬ ਬੱਬੂ ਹੈ ਜੀ।
ਠੀਕ ਆ।
ਪਿੰਡ ਵੀਰੇ ਆਪਣਾ ਸਲਾਦਪੁਰਾ, ਜ਼ਿਲ੍ਹਾ ਬਠਿੰਡਾ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ ਵੀਰੇ?
ਨੇੜੇ ਵੀ ਆਪਣਾ ਭਦੌੜ ਰਹਿ ਗਿਆ ਭਗਤਾ ਭਾਈ ਰੂਪਾ।
ਠੀਕ ਆ ਵੀਰੇ, ਮੋਬਾਈਲ ਨੰਬਰ ਬੋਲ ਦਿਓ।
ਤਿਹੱਤਰ ਚਾਰ ਤਿਹੱਤਰ ਸਤਾਰਾਂ ਤਿੰਨ ਸਤਾਰਾਂ ਜੀ।
ਠੀਕ ਆ ਬਾਈ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਇਹ ਕਿਹੜਾ ਸੂਆ ਸੂਈ ਆ?
ਇਹ ਬਾਈ ਜੀ ਦੂਜਾ ਸੂਆ ਸੂਈ ਵੀ ਆ, ਅੱਜ ਤੀਜਾ ਦਿਨ ਆ ਜੀ ਇਹਨੂੰ ਸੂਈ ਨੂੰ, ਆਪਣੇ ਕੋਲੇ ਹੁਣੀ ਆਈ ਹੈ ਜੀ ਇਹ।
ਠੀਕ ਆ। ਠੀਕ ਆ, ਤੀਜਾ ਦਿਨ ਹੋ ਗਿਆ ਸੂਈ ਨੂੰ।
ਹਾਂ, ਤੀਜਾ ਦਿਨ ਹੋਇਆ ਸੂਈ ਨੂੰ ਜੀ।
ਹਾਂ,
ਬਾਰਾਂ ਤੇਰਾਂ ਲੀਟਰ ਹੁਣ ਇਹਦੇ ਕੋਲੇ ਬੋਲਾ ਹੋਊਗਾ, ਬੱਚੀ ਮਗਰ ਹੈ ਜੀ।
ਬੱਸੀ ਬਹੁਤ ਚੰਗੀ ਦਿੱਤੀ ਆ ਹਨਾ।
ਹਾਂ, ਬੱਚੀ ਬਹੁਤ ਵਧੀਆ ਦਿੱਤੀ ਆ।
ਹੂੰ, ਬੱਸੀ ਬਹੁਤ ਚੰਗੀ ਦਿੱਤੀ ਹੈਗੀ।
ਹਾਂ
ਨਾੜੂਆ ਨਾਲ ਹੈਗਾ, ਲੈ ਚੈੱਕ ਕਰ ਲਓ, ਨਾੜੂਆ ਨਾਲ ਹੈਗਾ।
ਹਾਂ, ਨਾੜੂਆ ਨਾਲਾ ਦਿਖਾ ਦਿਓ।
ਬਾਕੀ ਫੇਸ ਫੂਸ ਕਰਮ ਵਾਲੀ ਦਾ ਬਹੁਤ ਪਿਆਰਾ ਯਾਰ ਹਨਾ।
ਹਾਂ, ਕੱਦ ਕਾਠ ਵੱਲੋਂ, ਕਿਸੇ ਗੱਲ ਵੱਲੋਂ, ਥਣ ਲੇਵੇ ਵੱਲੋਂ, ਸਾਰੀ ਚੀਜ਼ਾਂ ਵੱਲੋਂ ਪੂਰੀ ਵਧੀਆ ਜੀ।
ਹਾਂ ਹਾਂ, ਆਰਡਰ ਬਹੁਤ ਕਮਾਲ ਦਾ ਯਾਰ ਹਨਾ।
ਆਹ ਹੁਣ ਤੁਹਾਡੇ ਆਇਆਂ ਤੋਂ ਹੀ ਆਈ ਆ।
ਲੈ ਫਿਕਸ ਜਿਹਾ ਆਰਡਰ ਆ ਯਾਰ ਹਨਾ।
ਹਾਂ ਹਾਂ ਹਾਂ, ਬਹੁਤ ਵਧੀਆ ਆਰਡਰ ਆ। ਥਣ ਥਣ ਬਹੁਤ ਸੋਹਣਾ ਲੱਗਿਆ।
ਲੈ ਥਣ ਚੈੱਕ ਕਰ ਲਓ। ਕਿੰਨਾ ਕੁ ਦੁੱਧ ਪਾ ਦੂ ਵੀਰੇ ਐਸਟੀਮੇਟ?
ਦੁੱਧ ਮੰਨ ਕੇ ਚੱਲੋ ਅਠਾਰਾਂ ਵੀਹ ਦੀ ਉਮੀਦ ਕਰਦੇ ਇਹਦੇ ਕੋਲੋਂ ਵੀ ਪਾ ਦੂ, ਵੀ ਪਾ ਸਕਦੀ ਹੈ ਵਧੀਆ, ਵੀ ਚੰਗੀ ਸੇਵਾ ਤੇ ਸੇਵਾ ਸੰਭਾਲ ਤੇ।
ਠੀਕ ਆ। ਹਾਂ ਪਾ ਸਕਦੀ ਆ। ਲੈ ਥਣ ਚੈੱਕ ਕਰ ਲਓ, ਮੁੱਠੀ ਵਾਲਾ ਥਣ ਹਨਾ ਚਾਰੇ।
ਹਾਂ, ਜਿਹੜਾ ਮੂਹਰਲਾ ਥਣ ਆ ਵੀਰੇ, ਉਹ ਚ ਪੰਜ ਚਾਰ ਧਾਰਾਂ ਦਾ ਫਰਕ ਹੋ ਸਕਦਾ, ਤੇ ਆਪਾਂ ਕਹਿ ਕੇ ਦੇਣੀ, ਆਪਾਂ ਕੋਈ ਕਿਸੇ ਨਾਲ ਉਹ ਕੰਮ ਨਹੀਂ ਉਹੋ ਜਿਹਾ ਕਰਨਾ ਆਪਾਂ।
ਹਾਂ ਠੀਕ ਆ। ਹਾਂ ਵੀ ਠੱਗੀ ਧੋਖੇ ਵਾਲਾ ਕੰਮ ਨਹੀਂ।
ਹਾਂ, ਠੱਗੀ ਠੱਗੀ ਧੋਖੇ ਵਾਲਾ ਆਪਾਂ ਕੰਮ ਨਹੀਂ ਕਰਨਾ ਕੋਈ ਵੀ।
ਠੀਕ ਆ ਵੀਰੇ, ਖੋਲ ਲਓ ਵੀਰੇ, ਤੋੜ ਕੇ ਦਿਖਾ ਦਿਓ।
ਹਾਂ, ਆ ਜਾ ਪੁੱਤ।
ਬਾਕੀ ਰੰਗ ਰੂਪ ਬਹੁਤ ਕਮਾਲ ਦਾ ਯਾਰ ਕਰਮਾਂ ਦਾ।
ਹਾਂ, ਕੱਦ ਕਾਠ ਮੰਨੂਗਾ, ਰੰਗ ਰੂਪ ਮੰਨੂਗਾ।
ਲੈ ਫੇਸ ਫੂਸ ਲੈ
ਫਿਰ ਥੋੜੀ ਜਿਹੀ ਭੁੱਖੀ ਜੀ ਖੜੀ ਆ।
ਭੁੱਖੀ ਖੜੀ ਆ। ਹਾਂ ਹੁਣੀ ਆਈ ਆ ਨਾ ਹਜੇ।
ਹਾਂ, ਹੁਣੀ ਆਈ ਆ, ਤੁਹਾਡੇ ਆਇਆਂ ਤੋਂ ਹੀ ਆਈ ਆ।
ਹਾਂ ਤੇ ਹੁਣ ਇਹਦੇ ਥੱਲੇ ਕਿੰਨਾ ਕੁ ਮਤਲਬ ਕਿ?
ਆ ਜਾ ਪੁੱਤ। ਤੇਰਾਂ ਬਾਰਾਂ ਤੇਰਾਂ ਬਾਰਾਂ ਤੇਰਾਂ ਹੋਊ ਬਾਈ ਜੀ।
ਠੀਕ ਆ, ਬਾਰਾਂ ਤੇਰਾਂ ਲੀਟਰ ਹੋਊਗਾ।
ਹਾਂ ਹਾਂ ਹਾਂ, ਠੰਡੀ ਸੀਲ ਨਿਆਣਾ ਪਾ ਕੇ ਜੀ, ਜਿਵੇਂ ਮਰਜ਼ੀ ਚੋਈ ਚਲੋ।
ਕਰਮਾਂ ਵਾਲੀ ਠੰਡੀ ਸੀਲ ਤਾਂ ਫੁੱਲ ਹੋਊ। ਹਾਂ ਕੱਦ ਕੁੱਦ ਬਹੁਤ ਆ ਯਾਰ ਹਨਾ।
ਬੱਚ ਕੱਦ ਕਾਠ ਦਾ ਦੇਖ ਲਓ, ਮੇਰੇ ਬਰੋਬਰ ਪੂਰੀ ਆਉਂਦੀ ਆ।
ਹਾਂ ਪੂਰੀ ਆਉਂਦੀ ਆ ਲੈ ਤੇਰੇ ਬਰੋਬਰ। ਲੈ ਸਹੀ ਗੱਲ ਆ।
ਹੂੰ, ਕੱਦ ਕਾਠ ਬਹੁਤ ਆ ਬਾਈ।
ਲੈ ਤੇ ਬਾਈ ਬੱਬੂ ਕੀ ਮੁੱਲ ਰਹੂ ਜਾਇਜ਼ ਜ਼ਿਆਦਾ ਫਿਰ ਮੈਂ?
ਮੁੱਲ ਬਾਈ ਜੀ ਇਹਦਾ ਬਸ ਆਪਾਂ ਦੇਣ ਲੈਣ ਵਾਲਾ ਹੀ ਛੋਟਾ ਜਿਹਾ ਮੁੱਲ ਰੱਖਣਾ।
ਠੀਕ ਆ।
ਲੋਕਾਂ ਵਾਲਾ ਤਾਂ ਨਾ ਤਾਂ ਅੱਗੇ ਆਪਣਾ ਮੁੱਲ ਹੁੰਦਾ ਨਾ ਅੱਜ ਹੋਵੇ।
ਠੀਕ ਆ।
ਉਹ ਸੱਠ ਪੈਂਹਠ ਵਾਲਾ ਤਾਂ ਆਪਣਾ ਕੰਮ ਨਹੀਂ ਜੀ।
ਠੀਕ ਆ।
ਹਟ
ਤੇ ਕਿੰਨਾ ਮੁੱਲ ਰਹੂ ਫਿਰ ਜਾਇਜ਼ ਆ?
ਬਾਈ ਇਹਦਾ ਮੁੱਲ ਬਸ ਦੇਣ ਲੈਣ ਵਾਲਾ ਹੀ ਹੋਊਗਾ, ਅੜਤਾਲੀ ਹਜ਼ਾਰ ਰੁਪਏ ਦੇ ਦਾਂਗੇ ਬਾਈ ਜੀ ਇਹ ਆਪਾਂ।
ਠੀਕ ਆ। ਠੀਕ ਆ।
ਹਾਂਜੀ ਬਾਈ ਜੀ।
ਬਾਈ ਕਹਿੰਦਾ ਅੜਤਾਲੀ ਹਜ਼ਾਰ ਰੁਪਏ ਦੇ ਦਾਂਗੇ, ਦੇਣ ਲੈਣ ਵਾਲਾ ਮੁੱਲ ਹੀ ਕਰਿਆ ਬਾਈ ਨੇ।
ਹਾਂਜੀ
ਰੁੱਤ ਬਾਕੀ ਠੰਡ ਦੀ ਰੁੱਤ ਆ ਹਨਾ, ਹੁਣ
ਹਾਂ, ਠੰਡ ਹੀ ਦੇ ਬਾਈ ਜੀ, ਦੋ ਪੈਸੇ ਬਣ ਕੇ ਵੇਚ ਲੈਣੀ ਹੈ ਹਨਾ, ਦੋ ਪੈਸੇ ਬਣ ਜਾਣ ਆਪਾਂ ਨੂੰ ਤਾਂ ਹਜ਼ਾਰ ਦੋ ਹਜ਼ਾਰ ਦੀ ਵੀ ਗੱਲਬਾਤ ਹੁੰਦੀ।
ਵੇਚ ਲੈਣੀ ਆ ਬਾਈ। ਲੈ ਸਵੇਰੇ ਦਾ ਚੋਈ ਹੂ ਹਨਾ, ਹੁਣ ਲੈ ਸ਼ਾਮ ਤੱਕ ਅੱਡਰ ਦੀ ਕੁਆਲਿਟੀ ਬਹੁਤ ਚੰਗੀ ਤਿਆਰ ਕਰਦੀ ਹੋ।
ਹਾਂ ਹਾਂ ਬਾਈ, ਸਾਫ਼ ਕਰੀ ਵੀ ਆ। ਹਾਂ, ਬਹੁਤ ਸੋਹਣੀ, ਬਹੁਤ ਸੋਹਣੀ ਬਾਈ ਜੀ, ਬਹੁਤ ਸੋਹਣੀ।
ਤੇ ਧਾਰਾ ਮਾਰੋਗੇ ਵੀਰੇ?
ਧਾਰਾਂ ਨਹੀਂ ਮਾਰਦੇ ਵੀਰ ਜੀ, ਹੁਣੀ ਤੁਹਾਡੇ ਸਾਹਮਣੇ ਦਾ ਚੋਕ ਹੀ ਤਾਂ ਆਈ ਹੈ, ਹੁਣੀ ਉਤਰੀ ਹੈ ਜੀ ਹਨਾ।
ਹਾਂ ਵੀਰੇ ਚੋ ਕੇ ਆਈ ਆ ਵੀ।
ਆਹ ਚੱਕਰ ਹੈ, ਬਾਰ ਬਾਰ ਫਿਰ ਪਸ਼ੂ ਅੱਕ ਜਾਂਦਾ ਜੀ ਇਹਨਾਂ ਦਾ।
ਹਾਂ ਵਾਰ ਵਾਰ ਉਹ ਕਰਨ ਦਾ ਕੋਈ ਫਾਇਦਾ। ਹਾਂ ਠੰਡੀ ਸੀਲ ਤਾਂ ਫੁੱਲ ਆ ਹਨਾ।
ਠੰਡੀ ਸੀਲ ਬਹੁਤ ਵਧੀਆ ਬਾਈ ਜੀ, ਨਿਆਣਾ ਪਾ ਕੇ ਚੋ, ਜਿਵੇਂ ਮਰਜ਼ੀ ਚੋਈ ਜਾਓ, ਭਾਵੇਂ ਕੋਈ ਚੋਈ ਜਾਵੇ, ਥਣ ਚਵਾਈ ਪੂਰੀ ਮੋਟੀ ਹੈ।
ਠੀਕ ਆ ਵੀਰੇ। ਠੀਕ ਠੀਕ ਆ ਵੀਰੇ।
ਹਾਂਜੀ।
ਨਗ ਸੀਗਾ ਭਰਾ ਕੋਲ ਇੱਕ, ਸੋ ਆਪਾਂ ਦਿਖਾਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਲਿਓ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।